ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਤੇ ਇਹ ਆਖਰੀ ਪਿੰਡ ਆ ਗਿਆ ਧੂੜਕੋਟ, ਤੋਂ ਅਗਾਂਹ ਗਿੱਲ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਆ ਜਾਂਦਾ ਵਾ ਮਿੱਤਰੋ। ਧੂੜਕੋਟ ਪਿੰਡ ਦੇ ਵਿੱਚ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਜਾਨਵਰ ਦੋ ਦਿਖਾਉਣੇ ਆ, ਦੋਵੇਂ ਗਾਵਾਂ ਤੁਹਾਨੂੰ ਟੌਪ। ਜਿਨ੍ਹਾਂ ਭਰਾਵਾਂ ਨੇ ਘੱਟ ਪੈਸਿਆਂ ਦੇ ਵਿੱਚ ਚੰਗੀ ਵਹਿੜ ਲੈਣੀ ਆ, ਚੰਗੇ ਦੁੱਧ ਵਾਲੀ ਲੈਣੀ ਆ, ਆਰਡਰ ਕੁਆਲਿਟੀ ਦੀ ਬਿਹਤਰੀਨ ਲੈਣੀ ਆ, ਉਹ ਸਾਰੀਆਂ ਅੱਜ ਸ਼ਰਤਾਂ ਜਿਹੜੀਆਂ ਤੁਹਾਡੀਆਂ ਪੂਰੀਆਂ ਕਰਦੇ ਆ ਆਪਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ। ਬਹੁਤ ਵਧੀਆ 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 ਚੜ੍ਹਦੀ।
ਸਿਹਤਾਂ ਦੇ ਪਰਿਵਾਰ? ਚਲੋ ਸ਼ੁਕਰ ਆ ਬਾਈ। ਅੱਛਾ ਵੱਡੇ ਵੀਰੇ, ਆ ਪਹਿਲੇ ਨੰਬਰ ਤੇ ਡੱਬੀ ਵਹਿੜ ਆ ਜਿਹੜੀ, ਇਹ ਕਿੰਨਵਾਂ ਸੂਆ?
ਇਹ ਤੀਜਾ ਸੂਆ ਸੂਈ ਵੀ ਆ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਵੀਰੇ?
ਇਹਨੂੰ 1.5 ਮਹੀਨਾ ਹੋ ਗਿਆ ਸੂਈ ਨੂੰ।
ਠੀਕ ਹੈ ਵੀਰੇ, ਦੁੱਧ ਕਿੰਨੇ ਤੇ ਚੱਲਦੀ ਹੈ ਹੁਣ
ਦੁੱਧ ਹੁਣ 16 ਕਿੱਲੋ ਤੋਂ ਬਾਹਰ, ਆਪਾਂ 16 ਕਿੱਲੋ ਦੇ ਵਿੱਚ ਆ ਗਏ।
ਵੀ? ਦੁੱਧ 16 ਕਿੱਲੋ ਤੋਂ ਬਾਹਰ, ਆਪਾਂ 16 ਦੇ ਵਿੱਚ ਹੈਗੀ।
ਹਾਂ, 16 ਦੇ ਵਿੱਚ।
ਕੋਈ ਬਣੀ ਬੁਣੀ ਹੈਗੀ ਕਿ ਨਹੀਂ?
ਨਹੀਂ, ਬਣੀ ਨਹੀਂ ਗੀ, 1.5 ਮਹੀਨਾ ਹੋਇਆ ਇਹ ਸੂਈ।
ਠੀਕ ਠੀਕ ਹੈ, ਲੇਵਾ ਲੂਵਾ ਬੜਾ ਟਿਕਾਣੇ ਦਾ ਹਨਾ ਬਾਈ।
ਹਾਂ, ਪੂਰਾ ਚੋਣ ਚਾਣ ਇੱਕ ਨੰਬਰ ਆ।
ਆਰਡਰ ਆਰਡਰ ਦੀ ਬੜੀ ਬਿਹਤਰੀਨ ਆ ਹਨਾ।
ਹਾਂਜੀ ਹਾਂ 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 ਪੂਰੀ।
ਸੋਹਣੀ ਵੀ ਆ ਬਾਈ। ਅੱਛਾ ਕੀ ਰੇਟ ਰਹੂਗਾ ਵੀਰੇ?
ਇਹਦਾ ਲੈਣ ਦੇਣੀ 58,000 ਰੁਪਈਆ।
ਲੈਣ ਦੇਣ ਦੇ 58,000 ਦੀ ਦੇਣੀ ਆ, ਥੋੜਾ ਬਹੁਤਾ ਲਾਡ ਪਿਆਰ ਕੱਢੀ ਪਈ ਖੋਲੀ ਮਾੜੀ ਜੀ ਭਰਾ ਬਣ ਕੇ।
ਹਾਂ ਹਾਂ, ਮਾੜਾ ਮੋਟਾ ਮੌਕੇ ਤੇ।
ਲੈ ਵੀ ਮਿੱਤਰੋ, ਤੀਜਾ ਸੂਆ ਇਹ ਸੂਈ ਹੋਈ ਆ ਕਰਮ ਵਾਲੀ, 1.5 ਮਹੀਨੇ ਦੀ ਸੂਈ ਆ। ਬੱਚਾ ਤਾਂ ਹੈ ਨਹੀਂ ਇਹਦਾ ਹਨਾ?
ਨਹੀਂ, ਬੱਚਾ ਹੈ ਨਹੀਂ ਬਾਈ।
ਠੀਕ ਹੈ ਵੀਰੇ, ਬੱਚਾ ਹੈ ਨਹੀਂ ਕਹਿੰਦਾ। ਦੁੱਧ 16 ਕੇ ਬਾਹਰ ਆ, 16 ਕੱਲ ਮੰਨ ਕੇ ਪਈ ਜਾਂਦਾ ਲਿਆ ਜੇ। ਦੇਖੋ ਕਿਹੜਾ ਵੀ। ਨਹੀਂ ਠੀਕ ਆ, ਆਰਡਰ ਆਰਡਰ ਬਹੁਤ ਚੰਗਾ ਕਰਮ ਵਾਲੀ ਦਾ ਹਨਾ, ਸਾਰੀ ਚੰਗੀ ਹੈ ਗਾਂ ਬਾਈ ਹੈ। ਸੀਲ ਆ ਚੋਣ ਚਾਣ ਨੂੰ?
ਪੂਰੀ ਪੂਰੀ ਯਾਰ, ਆਪਦੀ ਚਾਰ ਡੰਗ ਚੋਲ ਏ।
ਠੀਕ ਆ ਬਾਈ, ਠੀਕ ਆ, ਓਕੇ।
ਇਸ ਗੱਲੋਂ ਨਹੀਂ ਆਪਾਂ ਨੂੰ ਲਾਂਭਾ ਹੁੰਦਾ ਹੁੰਦਾ ਸੀੜ ਵਾਲੇ ਪੱਖ।
ਹਾਂ ਨਹੀਂ ਠੀਕ ਆ ਬਾਈ, ਨਾੜਾ ਨੂੜਾ ਬਿਹਤਰ, ਸਾਰੀ ਚੰਗੀ ਆ ਹਨਾ।
ਹਾਂ,
ਮੂੰਹ ਵਿਖਾ ਦੇ ਪੁੱਤ, ਮੂੰਹ ਵੇਖ ਕਿੱਡਾ ਸੋਹਣਾ ਇਹਦਾ ਹਨਾ। ਅੱਛਾ ਇਹ ਤਾਂ ਹੋ ਗਈ ਪਹਿਲੇ ਨਾਲ, ਦੂਜੀ ਦੋਗਲੀ ਵਹਿੜ ਆ ਜਿਹੜੀ ਵੀਰੇ ਕ੍ਰਾਸ।
ਇਹ ਜਰਸੀ ਦਾ ਪੱਖ ਜ਼ਿਆਦੇ ਆ। ਹਾਂ, ਇਹਦੇ ਥੱਲੇ 12 ਕਿੱਲੋ ਤੋਂ ਦੁੱਧ ਬਾਹਰ ਆ ਤੇ ਆਪਾਂ 12 ਤੇ ਵੇਚਾਂਗੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਆ ਬਾਈ, ਸੂਈ ਨੂੰ ਕਿੰਨਾ ਟਾਈਮ ਹੋ ਗਿਆ ਵੀਰੇ?
ਇਹਨੂੰ ਸੂਈ ਨੂੰ ਅੱਜ ਹੋ ਗਏ 16 17 ਦਿਨ ਹੋ ਗਏ।
ਬੱਚਾ ਆ ਗਿਆ ਮਗਰ ਵੀਰੇ?
ਹਾਂ, ਇਹਦੇ ਮਗਰ ਬਾਈ।
ਅੱਛਾ ਆ ਬੱਚਾ ਆ ਗਿਆ ਹੈ। ਚੋਣ ਚਾਣ ਕਿਵੇਂ ਲੱਗਾ?
ਚੋਣ ਚਾਣ ਇੱਕ ਨੰਬਰ ਇਹਦਾ ਵੀ।
ਕੀ ਰੇਟ ਬਾਈ
ਇਹਦਾ ਰੇਟ 46,000 ਕਰ ਦਿਆਂਗੇ, ਕੋਈ ਨਹੀਂ ਮੌਕੇ ਤੇ।
ਦੇਣ ਲੈਣ ਵਾਲਾ ਜਸਟ? ਜੇ ਕੋਈ ਜੋੜਾ ਹੀ ਲੈਣਾ ਵੀ ਫਿਰ?
ਕੋਈ ਨਹੀਂ, ਆਪਾਂ ਕਰ ਲਾਂਗੇ ਆਪਾਂ ਨੂੰ ਸੈਟਿੰਗ ਉਸ।
ਠੀਕ ਆ ਬਾਈ, ਤੋਰ ਦੇ ਵੀਰੇ ਉਹਨੂੰ ਵੀ, ਖੋਲ ਦੇ ਭਰਾ ਬਣ ਕੇ। ਲੈ ਵੀ ਮਿੱਤਰੋ, ਇਹ ਸੂਆ ਦੂਜਾ ਤੀਜਾ ਕੇ?
ਨਹੀਂ, ਇਹ ਤੀਜੇ ਸੂਏ ਆ ਜੀ।
ਤੀਜੇ ਸੂਏ, ਤੀਜਾ ਸੂਆ ਹੀ ਇਹ ਸੂਈ ਆ, 15-20 ਦਿਨਾਂ ਦੀ ਸੂਈ ਹੋਈ ਆ, ਦੁੱਧ 12 ਕਿਲੋ ਤੋਂ ਬਾਹਰ ਬਾਹਰ ਇਹਦੇ ਥੱਲੇ ਤਿਆਰ ਆ ਹਨਾ ਵੀਰੇ?
ਹਾਂ ਹਾਂ, ਸੀਲ ਦੀ ਫੁੱਲ ਗਾਰੰਟੀ ਦੋਵਾਂ ਦੀ, ਕੋਈ ਕਿਵੇਂ ਮਰਜ਼ੀ ਝੋਈ ਜਾ।
ਹਾਂ ਬਸ ਠੀਕ ਆ ਬਈ। ਲੈ ਵੀ ਮਿੱਤਰੋ, ਚੋਣ ਚਾਣ ਦਾ ਸੀਲ ਠੰਡੀ ਦੀ ਪੂਰੀ ਗਰੰਟੀ ਆ ਇਹਦੀ ਕਰਮ ਵਾਲੀ ਦੀ। ਵੱਛਾ ਇਹਦੇ ਮਗਰ ਆ, ਜਰਸੀ ਵਾਲਾ ਪੱਖ ਆ ਜਿਹੜਾ ਉਹ ਇਹ ਵੱਧ ਰੱਖਦੀ, ਦੁੱਧ ਪੀਣ ਵਾਲੇ ਬੰਦੇ ਦੇ ਲਾਹੇਵੰਦ ਚੀਜ਼ ਆ, ਕਿਉਂਕਿ ਇਹਨੇ ਥੋੜੀ ਸਾਂਭੀ ਕਿਸੇ ਨੇ ਘੱਟ ਹੋਈ ਹੈ ਨਾ, ਇੱਕ ਪੈਰ ਬਣ ਜਾਣੇ ਦੇ।
ਫੈਟ ਬਹੁਤ ਚੰਗੀ ਆ। ਫੈਟ ਪੈਰ ਥੋੜੇ ਬਣਾਉਣ ਵਾਲੇ।
ਟਾਇਰ ਵਿਚਾਰੀ ਦੇ ਵਧੀਆ, ਸਾਂਭ ਸੁੰਭ ਉਹੋ ਜਿਹੀ ਹੈ ਨਾ ਜੇ ਇੱਥੋਂ ਆਈ ਆ।
ਹਾਂ, ਥੋੜੀ ਜਿਹੀ ਕੋਈ ਕਈਆਂ ਦੀ ਸਾਂਭ ਘੱਟ ਹੁੰਦੀ।
2-4 ਦਿਨ ਦਾ ਹੱਥ ਪੈ ਗਏ ਨੇ, ਵੱਧ ਜਾਣਾ ਬਾਈ।
ਹਾਂ।
ਹਨਾ, 14-15 ਤੋਂ ਦੇ ਜੂਗੀ ਕਿ ਨਹੀਂ ਦਿੰਦੀ?
ਹਾਂ, ਦੇਣਾ ਚਾਹੀਦਾ ਇਹਨੂੰ, ਲੇਟੀ ਲੂਟੀ ਪੈ ਜੇ ਤਾਂ ਦੇਣਾ ਚਾਹੀਦਾ।
ਅੱਛਾ, ਨੰਬਰ ਕਿੰਨਾ ਵੀਰੇ?
75298 17449।
75298 17449, ਹਨਾ?
17449, ਹਾਂਜੀ।
75298 17449 ਬਾਈ ਦਾ ਨੰਬਰ ਆ। ਇਹ ਬਾਈ ਜਾਨਵਰ ਸੀ ਦੋਵੇਂ ਵਿਖਾਤੇ, ਪਿੰਡ ਧੂੜਕੋਟ ਤੇ ਜ਼ਿਲ੍ਹਾ ਫਰੀਦਕੋਟ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।